ਉਹਦਾ ਫੋਟੋਆਂ ਪਾਤੀਆਂ, ਮਾਲਕ ਵੀ ਹੋਊਗਾ।
ਆ ਸਾਈਡ ਤੇ ਲਾਉਣ ਲੱਗੀਆਂ ਗੱਡੀਆਂ। ਇੱਕ ਪਟਿਆਲੇ ਤੋਂ ਆ ਰਹੀ ਸੀ, ਇੱਕ ਰਾਜਪੁਰੇ ਜਾ ਰਹੀ ਸੀਗੀ।
ਸਰ, ਪਹਿਲਾਂ ਸਾਡਾ ਕੰਮ ਸੀ ਇਹ।
ਇੱਕ ਪਿੱਛੇ ਜਿਹੇ ਪਿੱਛੇ।
ਇਹ ਫ੍ਰੀ ਹੋ ਗਈ ਗੱਡੀ, ਗੱਡੀ ਫ੍ਰੀ ਹੋਣ ਤੋਂ ਬਾਅਦ ਪਾਰ ਗੱਡੀ ਲੱਗੀ ਆ ਸਰ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਗਦੀਸ਼ ਰਾਜ ਹੈ ਜੀ।
ਕਿੱਥੋਂ ਆਏ ਆ?
ਅਸੀਂ ਪੀਜੀਆਈ ਤੋਂ ਆਏ ਹਾਂ, ਮੈਂ ਰਹਿਣ ਵਾਲਾ ਪਠਾਨਕੋਟ ਦਾ ਸਰ, ਚੰਡੀਗੜ੍ਹ ਪੀਜੀਆਈ ਤੋਂ ਆਇਆ।
ਕਿੱਦਾਂ ਹੋਇਆ ਐਕਸੀਡੈਂਟ?
ਸਰ, ਰਾਜਪੁਰਾ ਬਾਈਪਾਸ ਤੇ ਹੋਇਆ ਜੀ।
ਕਿ ਕਿਹਦੇ ਨਾਲ ਹੋਇਆ ਤੁਹਾਡਾ, ਕਿੱਦਾਂ ਹੋਇਆ?
ਸਰ, ਮੈਂ ਜਾ ਰਿਹਾ ਸੀ ਗੱਡੀ ਤੇ, ਆਰਾਮ ਨਾਲ ਜਾ ਰਿਹਾ, ਅਗਲੀ ਗੱਡੀ ਨੇ ਜਿਸ ਤਰ੍ਹਾਂ ਬ੍ਰੇਕ ਮਾਰੀ ਆ ਤੇ ਜਿੱਦਾਂ ਮੈਂ ਬ੍ਰੇਕ ਮਾਰੀ ਆ, ਗੱਡੀ ਦਾ ਮਾੜਾ ਜਿਹਾ ਬੈਲੈਂਸ ਹੋ ਗਿਆ, ਇਸ ਤਰ੍ਹਾਂ ਡਿਵਾਈਡਰ ਤੇ ਗੱਡੀ ਚੜ੍ਹ ਗਈ। ਡਿਵਾਈਡਰ ਗੱਡੀ ਫ੍ਰੀ ਹੋਣ ਤੋਂ ਬਾਅਦ ਪਾਰ ਗੱ- ਪਾਰ ਦੀ ਗੱਡੀ ਨਾਲ ਐਕਸੀਡੈਂਟ ਹੋ ਗਿਆ ਸਰ।
ਬਚਾਅ ਹੋਇਆ ਕਿੱਦਾਂ?
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਗੱਡੀ ਦਾ ਹੋ ਗਿਆ ਸਰ, ਜਿੰਨਾ ਕੁ ਮੇਰੀ ਗੱਡੀ ਦਾ ਜ਼ਿਆਦਾ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਆ, ਅਗਲੀ ਗੱਡੀ ਦਾ ਵੀ ਨੁਕਸਾਨ ਜ਼ਿਆਦਾ ਹੋ ਗਿਆ ਸਰ। ਇਸ ਤੋਂ ਹੁਣ ਕੀ ਕਹਿ ਸਕਦੇ ਸਰ, ਪਰਮਾਤਮਾ ਹੀ ਹੈ ਜੋ ਵੀ।
ਕੋਈ ਕੋਈ ਜਾਨੀ ਨੁਕਸਾਨ ਕੋਈ?
ਜਾਨੀ ਨੁਕਸਾਨ ਬਚਾਅ ਹੀ ਹੋ ਗਿਆ, ਆਪਣਾ ਵੀ ਬਚਾਅ ਹੋ ਗਿਆ, ਦੂਸਰੀ ਗੱਡੀ ਵਾਲੇ ਦਾ ਵੀ ਬਚਾਅ ਹੋ ਗਿਆ ਜੀ।
ਦੂਜੀ ਗੱਡੀ ਕਿੱਥੇ ਦੀ ਸੀ?
ਦੂਸਰੀ ਗੱਡੀ ਸਰ ਪਤਾ ਨਹੀਂ ਕਿੱਥੋਂ ਦੀ ਸੀ, ਪਤਾ ਨਹੀਂ।
ਕਿੰਨੇ ਕੁ ਬੰਦੇ ਸੀ ਗੱਡੀ ਦੇ ਵਿੱਚ?
ਇਕੱਲੇ ਇਕੱਲੇ ਸੀ ਸਰ ਅਸੀਂ, ਹਾਂਜੀ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਸੀ ਤੁਸੀਂ?
ਅਸੀਂ ਪਠਾਨਕੋਟ ਦੇ ਰਹਿਣ ਵਾਲੇ ਹਾਂ।
ਇੱਧਰ ਗੱਡੀ ਨੰਬਰ
ਇੱਧਰ ਮੈਂ ਰਿਸ਼ਤੇਦਾਰਾਂ ਦੇ ਛੱਡਣ ਜਾ ਰਿਹਾ, ਛੱਡ ਕੇ ਆ ਰਿਹਾ ਸੀ ਵਾਪਸ ਨੂੰ।
ਕਿੱਥੇ ਛੱਡ ਗਿਆ?
ਮੈਂ ਪਟਿਆਲੇ ਛੱਡ ਕੇ ਆਇਆ ਸੀ। ਹਾਂਜੀ।
ਮੈਡਮ, ਆਪਣਾ ਨਾਮ ਬਤਾਓ।
ਅ, ਮੈਂ ਸੜਕ ਸੁਰੱਖਿਆ ਫੋਰਸ ਤੋਂ ਲੇਡੀ ਕਾਂਸਟੇਬਲ ਵੰਦਨਾ ਸ਼ਰਮਾ।
ਮੈਡਮ, ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ, ਕੀ ਹੋਇਆ?
ਸਰ, ਇਹ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੋ ਗਈ। ਉਰੇ ਆ ਕੇ ਪਤਾ ਚੱਲਿਆ ਕਿ ਅ, ਜਿਹੜੀ ਇਨੋਵਾ ਕਾਰ ਹੈ, ਇਹ ਸਾਹਮਣੇ ਤੋਂ ਆ ਰਹੀ ਤੇ ਇਹਦੇ ਸਾਹਮਣੇ ਵਾਲੀ ਗੱਡੀ ਦੇ ਅਚਾਨਕ ਬ੍ਰੇਕ ਲੱਗਣ ਕਾਰਨ ਇਹਦਾ ਕੰਟਰੋਲ ਹੋ ਗਿਆ, ਆਪ ਕੰਟਰੋਲ ਤੋਂ ਬਾਹਰ ਹੋ ਗਈ ਤੇ ਉਸ ਚੱਕਰ 'ਚ ਇਹਨੇ ਹਲਕੀ ਜਿਹੀ ਟਰਨ ਲਿੱਤੀ, ਜੋ ਡਿਵਾਈਡਰ ਦੇ ਬਿਲਕੁਲ ਨੇੜੇ ਹੋਣ ਕਾਰਨ ਡਿਵਾਈਡਰ ਤੇ ਚੜ੍ਹ ਕੇ ਰੋਂਗ ਸਾਈਡ ਆ ਗਈ ਤੇ ਇਹਨਾਂ ਦਾ ਹੈਂਡਲ ਫ੍ਰੀ ਹੋ ਗਿਆ। ਇਸ ਵਜ੍ਹਾ ਤੋਂ ਇਹਨਾਂ ਦਾ ਕੰਟਰੋਲ ਨਹੀਂ ਹੋਈ ਤੇ ਸਾਹਮਣੇ ਤੋਂ ਆ ਰਹੀ ਦੂਸਰੀ ਕਾਰ ਦੇ ਨਾਲ ਇਹਨਾਂ ਦੀ ਸਿੱਧੀ ਟੱਕਰ ਹੋ ਗਈ, ਜਿਸ ਵਿੱਚ ਦੋਨਾਂ ਨੂੰ ਮਾਮੂਲੀ ਸੱਟਾਂ ਆਈਆਂ ਤੇ ਦੋਨੋਂ ਬਿਲਕੁਲ ਠੀਕ ਨੇ। ਗੱਡੀਆਂ ਦਾ ਕਾਫੀ ਨੁਕਸਾਨ ਹੋਇਆ, ਬਟ ਜਾਨ ਮਾਲ ਦਾ ਰੱਖਿਆ ਹੋ ਚੁੱਕੀ ਹੈ।
ਕਿੱਥੇ ਦੇ ਰਹਿਣ ਵਾਲੇ ਹੈ ਕੋਈ?
ਅ, ਇੱਕ ਤਾਂ ਇਹ ਪਠਾਨਕੋਟ ਤੋਂ ਨੇ, ਜੋ ਉਧਰ ਉਹਨਾਂ ਦਾ ਕੋਈ ਸੈਲਰ ਵਗੈਰਾ ਨੇ, ਉਧਰ ਜਾ ਰਹੇ ਸੀ। ਇੱਕ ਇੱਧਰ ਤੋਂ ਨੇ, ਇੱਕ ਬਨੂੜ ਕੋਲ ਨੂੰ ਖਿਜਰਗੜ੍ਹ ਪਿੰਡ ਤੋਂ ਨੇ, ਜੋ ਆਪਣੀ ਡਿਊਟੀ ਲਈ ਜਾ ਰਹੇ ਸੀਗੇ।
ਨਾਮ
ਮੈਂ ਕਹਿੰਦਾ ਇੰਸਪੈਕਟਰ ਸ਼ਿਵਰਾਜ ਸਿੰਘ ਢਿੱਲੋਂ, ਮੈਂ ਐਸਐਚਓ ਥਾਣਾ ਖੇੜੀ ਗੰਡੇ ਡਿਊਟੀ ਕਰ ਰਿਹਾ ਹਾਂ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ, ਕੀ ਹੋਇਆ?
ਅੱਜ ਸਾਨੂੰ ਇਤਲਾਹ ਮਿਲੀ ਸੀ ਸ਼ਾਮ ਨੂੰ ਕਿ ਇੱਕ ਐਕਸੀਡੈਂਟ ਹੋਇਆ ਨੇੜੇ ਹੁੰਡਾਈ ਏਜੰਸੀ, ਦਰਮਿਆਨ ਰਾਜਪੁਰਾ ਤੇ ਅਮ, ਆਪਣਾ ਬਹਾਦਰਗੜ੍ਹ, ਤੇ ਉੱਥੇ ਪਹੁੰਚੇ ਹਾਂ ਜੀ, ਮੌਕਾ ਦੇਖਿਆ ਤੇ ਇਹਦੇ ਦੋਨੋਂ ਦੋ ਕਾਰਾਂ ਦਾ ਐਕਸੀਡੈਂਟ ਹੈ ਇਹ, ਮਰੂਤੀ ਸਿਲੈਰੀਓ ਤੇ ਟੋਯੋਟਾ ਇਨੋਵਾ, ਤੇ ਦੋਨਾਂ ਦੇ ਵਿੱਚ ਇਕੱਲੇ ਇੱਕ ਇੱਕ ਸਵਾਰੀ ਸੀਗੀ। ਦੋਨਾਂ ਦੇ ਮਾਮੂਲੀ ਸੱਟਾਂ ਨੇ, ਕੋਈ ਮੇਜਰ ਨੁਕਸਾਨ ਨਹੀਂ ਹੈ, ਕਾਰਾਂ ਦਾ ਨੁਕਸਾਨ ਹੈਗਾ।
ਕੋਈ ਕਾਰਵਾਈ ਕਰੋਗੇ ਨਾ ਕੋਈ?
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜਿਵੇਂ ਵੀ ਉਹਨਾਂ ਦੇ ਬਿਆਨ ਲਿਖ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।